ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਦੇ ਦਿਸ਼ਾ ਨਿਰਦੇਸ਼ ਹੇਠ ਛੇ ਵਿਧਾਨ ਸਭਾ ਹਲਕਿਆਂ ਵਿੱਚ ਪੰਜਾਬ ਸਰਕਾਰ ਮੁੱਖ ਮੰਤਰੀ ਭਗਵੰਤ ਮਾਨ ਦੇ ਪੁਤਲਿਆਂ ਨੂੰ ਜਲਾਇਆ ਗਿਆ। ਇਸੇ ਤਹਿਤ ਭਾਜਪਾ ਕੈਸ਼ੀਅਰ ਗੁਰਦੇਵ ਸ਼ਰਮਾ ਦੇਬੀ ਦੀ ਅਗਵਾਈ ਹੇਠ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਜਲਾਇਆ ਗਿਆ ਅਤੇ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਦੀਆਂ ਮਾਰੂ ਨੀਤੀਆਂ ਤੋਂ ਤੰਗ ਆ ਕੇ ਅੱਜ ਭਾਜਪਾ ਵੱਲੋਂ ਵੱਖ-ਵੱਖ ਸ਼ਹਿਰਾਂ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਦਾ ਭਾਜਪਾ ਵਰਕਰਾਂ ਤੇ ਗੁੰਡਾਗਰਦੀ ਅਤੇ ਅੱਤਿਆਚਾਰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਆਓ ਗੱਲਬਾਤ ਕਰਦੇ ਹਾਂ ਭਾਜਪਾ ਆਗੂਆਂ ਦੇ ਨਾਲ, ਉਹਨਾਂ ਦਾ ਕੀ ਕਹਿਣਾ। ਤੁਸੀਂ ਦੇਖਦੇ ਰਹੋ Gds news channel ਦੇ ਨਾਲ ਪੱਤਰਕਾਰ ਮਹੇਸ਼ ਕੁਮਾਰ ਲੁਧਿਆਣੇ ਦੀ ਵਿਸ਼ੇਸ਼ ਰਿਪੋਰਟ।
ਦੇਖੋ, ਅੱਜ ਤੁਸੀਂ ਸਾਰੇ ਦੇਖ ਰਹੇ ਹੋ ਪੰਜਾਬ ਦੇ ਵਿੱਚ ਸਾਡੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੇ, ਜਿਸ ਤਰੀਕੇ ਦੇ ਨਾਲ ਉਹਨਾਂ ਦੇ ਪਰਚੇ ਦਰਜ ਹੋ ਰਹੇ ਨੇ, ਉਹ ਸਾਰੇ ਤੁਸੀਂ ਦੇਖ ਰਹੇ ਹੋ। ਅੱਜ ਸਾਡੇ ਸੁਨੀਲ ਜਾਖੜ ਜੀ ਨੇ ਜਦੋਂ ਨਰਿੰਦਰ ਮੋਦੀ ਜੀ ਦੀਆਂ, ਸਾਡੇ ਪ੍ਰਧਾਨ ਮੰਤਰੀ ਜੀ ਦੇ ਨੀਤੀਆਂ ਨੇ, ਜੋ ਉਹਨਾਂ ਦੀਆਂ ਸਕੀਮਾਂ ਨੇ, ਜਦੋਂ ਘਰ ਘਰ ਪਹੁੰਚਾਉਣ ਦੇ ਜਿਹੜੇ ਕੈਂਪ ਲਗਾਏ ਵੀ ਲੋਕਾਂ ਨੂੰ, ਜਿਹੜੇ ਕਿਸਾਨਾਂ ਨੂੰ ਉਹਨਾਂ ਦਾ ਫਾਇਦਾ ਮਿਲ ਸਕੇ, ਇੰਡਸਟਰੀ ਨੂੰ ਉਹਦਾ ਫਾਇਦਾ ਮਿਲ ਸਕੇ, ਸ਼ਹਿਰ ਵਾਸੀਆਂ ਨੂੰ ਉਹਦਾ ਫਾਇਦਾ ਮਿਲ ਸਕੇ, ਗਰੀਬ ਲੋਕਾਂ ਨੂੰ ਉਹਦਾ ਫਾਇਦਾ ਮਿਲ ਸਕੇ, ਔਰ ਉਹਨਾਂ ਨੂੰ ਇਹ ਬਰਦਾਸ਼ਤ ਨਹੀਂ ਹੋਇਆ। ਜਦੋਂ ਆਮ ਆਦਮੀ ਪਾਰਟੀ ਦੇ ਐਮਐਲਏ ਕੈਂਪ ਲਗਾਉਂਦੇ ਨੇ ਤਾਂ ਉਹ ਜਾਇਜ਼ ਨੇ, ਤੇ ਜਦੋਂ ਭਾਰਤੀ ਜਨਤਾ ਪਾਰਟੀ ਦੇ ਜੇ ਮੋਦੀ ਜੀ ਦੇ ਸਕੀਮਾਂ ਨੂੰ ਨਾਲ ਲੈ ਕੇ ਘਰ ਘਰ ਜਾ ਰਹੇ ਨੇ, ਤੇ ਇਹਨਾਂ ਨੇ ਦੇਖੋ ਜਿਸ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਅਰੈਸਟ ਕੀਤਾ ਹੈ, ਔਰ ਅੱਜ ਸਾਡੇ ਸੁਨੀਲ ਜਾਖੜ ਜੀ ਪ੍ਰਦੇਸ਼ ਦੇ ਅਧਿਅਕਸ਼ ਨੂੰ ਅਰੈਸਟ ਕੀਤਾ ਵੇ। ਇਹ ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਕਾਰਜਕਰਤਾ ਬਰਦਾਸ਼ਤ ਨਹੀਂ ਕਰੇਗਾ। ਮਾਨ ਸਾਹਿਬ, ਸਾਰੀਆਂ ਜੇਲ੍ਹਾਂ ਭਰ ਦਿਆਂਗੇ, ਅਸੀਂ ਡਰਨ ਵਾਲੇ ਨਹੀਂ। ਸਾਡੇ ਇਸੇ ਤਰੀਕੇ ਦੇ ਨਾਲ ਹੀ ਸਾਡੇ ਜਿਹੜੇ ਲੋਕਾਂ ਦੇ ਹਿੱਤ ਵਾਸਤੇ ਕੰਮ ਨੇ, ਅਸੀਂ ਕਰਦੇ ਰਵਾਂਗੇ।
ਦੇਬੀ ਜੀ, ਕੀ ਕਹੋਗੇ, ਇਹ ਜਿਹੜੇ ਪੁਤਲੇ ਆ ਕਿੱਥੇ ਕਿੱਥੇ ਫੂਕੇ ਜਾ ਰਹੇ ਆ?
ਅੱਜ ਸਾਰੇ ਪੰਜਾਬ ਦੇ ਵਿੱਚ ਹਰ ਵਿਧਾਨ ਸਭਾ ਦੇ ਵਿੱਚ ਜਿਹੜਾ ਵੀ ਜਿਹੜਾ ਪੁਤਲਾ ਫੂਕਿਆ ਜਾ ਰਿਹਾ ਹੈ। ਕਿਉਂ ਕਿ ਅਸੀਂ ਲੋਕਾਂ ਦੇ ਹਿੱਤ ਵਾਸਤੇ ਕੰਮ ਕਰ ਰਹੇ ਸੀ। ਅਸੀਂ ਮੋਦੀ ਜੀ ਦੀਆਂ ਸਕੀਮਾਂ ਘਰ ਘਰ 'ਚ ਪਹੁੰਚਣ, ਲੋਕੀ ਉਹਦਾ ਫਾਇਦਾ ਉਠਾ ਸਕਣ, ਅਸੀਂ ਉਹ ਕੰਮ ਕਰ ਰਹੇ ਸੀ। ਸਾਡੇ ਕਾਰਜਕਰਤਾ ਸਾਡੇ ਕਾਰਜਕਰਤਾ ਕੋਈ ਵੀ ਮਾੜਾ ਕੰਮ ਨਹੀਂ ਸੀ ਕਰ ਰਹੇ। ਅਸੀਂ ਇੱਕ ਪੋਲੀਟੀਕਲ ਜਿਹੜੀਆਂ ਪਾਰਟੀਆਂ ਹੁੰਦੀਆਂ ਨੇ, ਉਹ ਆਪਣੇ ਸ਼ਹਿਰ ਵਾਸਤੇ, ਆਪਣੇ ਵਿਕਾਸ ਵਾਸਤੇ, ਲੋਕਾਂ ਦੇ ਹਿੱਤ ਵਾਸਤੇ ਜਿਹੜੇ ਨੇ ਉਹ ਕੰਮ ਕਰਦੀਆਂ ਨੇ। ਜਦੋਂ ਸਾਡੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਅੱਜ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੇ ਫਾਰਮ ਪਾ ਰਹੇ ਸੀ ਔਰ ਮੌਕੇ ਦੇ ਉੱਪਰ ਉਹਨਾਂ ਦੇ ਕਾਰਡ ਬਣਾ ਕੇ ਉਹਨਾਂ ਨੂੰ ਜਿਹੜੀਆਂ ਸਕੀਮਾਂ ਸੀ ਉਹਨਾਂ ਦਾ ਫਾਇਦਾ ਚੁੱਕਿਆ ਜਾ ਰਿਹਾ ਸੀ, ਔਰ ਇਹ ਡਰਦੇ ਹੋਏ, ਡਰੀ ਹੋਈ ਸਰਕਾਰ, ਇਹ ਚੋਰ ਸਰਕਾਰ, ਡਾਕੂ ਸਰਕਾਰ, ਚੋਰਾਂ ਦੇ ਕਹਿਣ ਤੇ ਜਿਹੜੇ ਭਗੌੜੇ ਹੈਗੇ ਨੇ ਦਿੱਲੀ ਦੇ, ਉਹਨਾਂ ਦੇ ਕਹਿਣ ਦੇ ਉੱਪਰ ਜਿਸ ਤਰੀਕੇ ਨਾਲ ਸਾਡੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਦੇ ਇਹਨਾਂ ਦੇ ਉੱਪਰ ਅਰੈਸਟ ਨੂੰ ਕੀਤਾ, ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਵਰਕਰ ਡਰਨ ਵਾਲਾ ਨਹੀਂ।
ਸਰ, ਸਪੈਸ਼ਲੀ ਭਾਰਤੀ ਜਨਤਾ ਪਾਰਟੀ ਤੇ ਕਿਉਂ ਅਟੈਕ ਕੀਤਾ ਜਾਂਦਾ ਵਾ, ਜਦਕਿ ਕਾਂਗਰਸ ਤੇ ਕੋਈ ਸ਼ਬਦਾਵਲੀ ਨਹੀਂ ਕੀਤੀ ਜਾਂਦੀ?
ਦੇਖੋ, ਗੱਲ ਇਹ ਡਰੇ ਹੋਏ ਲੋਕ ਨੇ। ਜਿਸ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਅੱਜ ਜ- ਜਿਹੜੇ ਜ਼ਿਮੀਂਦਾਰ ਲੋਕ ਨੇ, ਜਿਹੜਾ ਭਾਰਤੀ ਜਨਤਾ ਪਾਰਟੀ ਦਾ ਪਹਿਲੋਂ ਇਹਨਾਂ ਤੋਂ ਗੁੰਮਰਾਹ ਹੋ ਕੇ ਜਿਹੜਾ ਵੇ ਉਹ ਸਾਡਾ ਵਿਰੋਧ ਕਰ ਰਹੇ ਸੀ, ਅੱਜ ਉਹਨਾਂ ਨੂੰ ਪਤਾ ਚੱਲ ਗਿਆ ਜੇ ਵਿਕਾਸ ਕਰ ਸਕਦੀ ਤੇ ਭਾਰਤੀ ਜਨਤਾ ਪਾਰਟੀ ਕਰ ਸਕਦੀ ਹੈ, ਜੇ ਪੰਜਾਬ ਦਾ ਭਲਾ ਕਰ ਸਕਦੀ ਤੇ ਭਾਰਤੀ ਜਨਤਾ ਪਾਰਟੀ ਕਰ ਸਕਦੀ ਹੈ। ਇਹ ਡਰੇ ਹੋਏ ਲੋਕ ਨੇ, ਇਸ ਕਰਕੇ ਅੱਜ ਪੁਲਿਸ ਦਾ ਸਹਾਰਾ ਲੈ ਕੇ ਮੈਂ ਅੱਜ ਉਹਨਾਂ ਪੁਲਿਸ ਅਫਸਰਾਂ ਨੂੰ ਕਹਿਣਾ ਚਾਹੁੰਦਾ, ਨਾ ਇੰਨਾ ਧੱਕਾ ਨਾ ਕਰੋ। ਇਹ ਚੋਰ, ਡਾਕੂ, ਲੁਟੇਰੇ ਜਿਹੜੇ ਲੋਕ ਨੇ, ਇਹਨਾਂ ਦੇ ਕਹਿਣ ਦੇ ਉੱਪਰ ਪਬਲਿਕ ਨੂੰ ਪਰੇਸ਼ਾਨ ਨਾ ਕਰੋ। ਭਾਰਤੀ ਜਨਤਾ ਪਾਰਟੀ ਦੇ ਜਿਹੜੇ ਵਰਕਰ ਨੇ, ਉਹਨਾਂ ਨੂੰ ਪਰੇਸ਼ਾਨ ਨਾ ਕਰੋ। ਸਰਕਾਰਾਂ ਆਣੀਆਂ ਨੇ, ਜਾਣੀਆਂ ਨੇ, ਟਾਈਮ ਚੇਂਜ ਹੋਣ ਵਾਲਾ ਹੈ। ਯਾਦ ਰੱਖਣਾ, ਜਿਹੜਾ ਤੁਸੀਂ ਸਾਰੇ ਕਾਰਜਕਰਤਾ ਨਾਲ ਧੱਕਾ ਕੀਤਾ, ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ।
ਠੀਕ ਹੈ।
ਹਾਂਜੀ, ਮੈਂ ਸਮਰਤਾ ਕੌਰ, ਬੀਜੇਪੀ ਐਨਜੀਓ ਸੈੱਲ ਪੰਜਾਬ। ਤੁਹਾਨੂੰ ਪਤਾ ਅੱਜ ਦੇਬੀ ਜੀ ਦੇ ਦਫ਼ਤਰ ਅਸੀਂ ਸਾਰੇ ਭਗਵੰਤ ਮਾਨ ਜੀ ਦਾ ਪੁਤਲਾ ਸਾੜਨ ਲਈ ਖੜੇ ਸੀ। ਵੈਸੇ ਤਾਂ ਸ਼ਰਮ ਵਾਲੀ ਗੱਲ ਹੈ ਕਿ ਸਾਨੂੰ ਇੱਕ ਮੁੱਖ ਮੰਤਰੀ ਦਾ ਪੁਤਲਾ ਸਾੜਨਾ ਪੈ ਰਿਹਾ, ਕਿਉਂਕਿ ਇਹ ਚਾਹੇ ਕੋਈ ਹੋਰ ਪਾਰਟੀ ਦੇ ਵੀ ਹੋਣ, ਪਰ ਇਹਦੇ 'ਚ ਸ਼ਰਮ ਵਾਲੀ ਗੱਲ ਹੈ। ਪਰ ਕਿਉਂ ਇਹਨਾਂ ਨੇ ਆਪਣੀ ਖੁਦ ਸ਼ਰਮ ਦੀਆਂ ਜਿੰਨੀਆਂ ਹੱਦਾਂ ਸੀ ਉਹ ਪਾਰ ਕਰ ਦਿੱਤੀਆਂ। ਕਿਵੇਂ? ਜਿਵੇਂ ਕੱਲ ਸਾਡੇ ਕੈਂਪ ਕਿੰਨੇ ਦਿਨਾਂ ਤੋਂ ਬੀਜੇਪੀ ਵਰਕਰਸ ਘਰ ਘਰ ਦੇ ਵਿੱਚ ਜਾ ਕੇ ਸੈਂਟਰਲ ਗਵਰਨਮੈਂਟ ਦੀਆਂ ਸਕੀਮਸ ਪਹੁੰਚਾ ਰਹੇ ਸੀ। ਤੁਸੀਂ ਮੈਨੂੰ ਦੱਸੋ, ਇਹਦੇ ਵਿੱਚ ਕਿਹੜਾ ਗੁਨਾਹ ਹੋ ਗਿਆ ਅਗਰ ਕਿਸੇ ਦੇ ਆਪਾਂ ਆਯੁਸ਼ਮਾਨ ਕਾਰਡ ਬਣਾ ਰਹੇ ਹਾਂ, ਆਵਾਸ ਯੋਜਨਾ ਕਿਸੇ ਦੇ ਘਰ ਦੀਆਂ ਛੱਤਾਂ ਤੱਕ ਉਹਨਾਂ ਨੂੰ ਪਵਾ ਰਹੇ ਹਾਂ, ਇਹਦੇ ਵਿੱਚ ਅਸੀਂ ਕਿਹੜਾ ਗੁਨਾਹ ਕਰ ਰਹੇ ਹਾਂ? ਪਰ ਨਹੀਂ, ਸਾਡੇ ਇਸ ਕੰਮਾਂ ਨੂੰ ਇਲੀਗਲ ਕਹਿ ਕੇ ਪੁਲਿਸ ਭੇਜ ਕੇ ਉੱਥੇ ਮਤਲਬ ਧੱਕੇਸ਼ਾਹੀ ਕਰਕੇ ਸਾਡੇ ਕੈਂਪ ਬੰਦ ਕਰਵਾਏ ਗਏ।
ਜੀ, ਜਿਵੇਂ ਕਿ ਕਈ ਲੋਕਾਂ ਨੂੰ ਇਹ ਅ, ਆਪਣੀਆਂ ਸਕੀਮਾਂ ਬਾਰੇ ਨੌਲੇਜ ਨਹੀਂ ਸੀ, ਉਹਦੇ ਬਾਰੇ ਜਾਗਰੂਕ ਕੀਤਾ ਜਾ ਰਿਹਾ ਸੀ, ਉਹਦੇ ਕਰਕੇ ਇਹ ਸਾਰਾ ਹੋਇਆ ਪ੍ਰੋਬਲਮ।
ਬਿਲਕੁਲ, ਜਿਵੇਂ ਕਿ ਤੁਹਾਨੂੰ ਪਤਾ ਹੈ ਜਿੰਨੀ ਵੀ ਸੈਂਟਰਲ ਗਵਰਨਮੈਂਟ ਦੀਆਂ ਕਿੰਨੀਆਂ ਸਾਰੀਆਂ ਸਕੀਮਸ ਨੇ ਜਿਹਦੇ ਤੋਂ ਤੁਸੀਂ ਅਸੀਂ ਬਿਲਕੁਲ ਵਾਕਿਫ ਨਹੀਂ ਹੈਗੇ, ਹਨਾ? ਔਰ ਜਿਹੜਾ ਆਮ ਇਨਸਾਨ ਹੈ, ਜਿਹੜੇ ਪਿੰਡਾਂ ਦੇ ਬੰਦੇ ਆ, ਉਹ ਤਾਂ ਬਿਲਕੁਲ ਅਵੇਅਰ ਨਹੀਂ ਹੈ। ਔਰ ਜਿਹੜੀਆਂ ਜਿਹੜੀਆਂ ਸਰਕਾਰ ਸਕੀਮਸ ਬਣਾਉਂਦੀ ਹੈ, ਉਹ ਕਿਹਦੇ ਲਈ ਬਣਾਉਂਦੀ ਹੈ? ਇੱਕ ਗਰੀਬ ਇਨਸਾਨ ਲਈ, ਇੱਕ ਨੀਡੀ ਇਨਸਾਨ ਲਈ। ਅਗਰ ਆਪਾਂ ਉਹ ਸਕੀਮਸ ਦਾ ਫਾਇਦਾ ਹੀ ਨਹੀਂ ਦੇ ਸਕਦੇ, ਸੈਂਟਰਲ ਗਵਰਨਮੈਂਟ ਦੇਖੋ ਹਰ ਸਕੀਮ ਦੇ ਫੰਡਸ ਜ਼ਰੂਰ ਭੇਜਦੀ ਹੈ, ਔਰ ਫੰਡ ਕਿੱਥੇ ਆ ਰਹੇ ਨੇ? ਗਵਰਨਮੈਂਟ ਕੋਲ। ਪਰ ਗਵਰਨਮੈਂਟ ਕੀ ਹੈ, ਉਹਨੂੰ ਇੰਪਲੀਮੈਂਟ ਨਹੀਂ ਕਰਨਾ ਚਾਹ ਰਹੀ। ਪਰ ਜਿਹੜਾ ਆਯੁਸ਼ਮਾਨ ਕਾਰਡ ਹੈ, ਹੁਣ ਤੁਸੀਂ ਜਿਹੜੇ ਮਰਜ਼ੀ ਹਸਪੀਟਲ ਜਾ ਕੇ ਦੇਖ ਲਓ, ਸਾਰੇ ਹਸਪੀਟਲ ਡਿਨਾਈ ਕਰ ਰਹੇ ਹੈ ਕਿਉਂਕਿ ਆਯੁਸ਼ਮਾਨ ਕਾਰਡ ਉੱਥੇ ਬਿਲਕੁਲ ਨਹੀਂ ਚੱਲ ਰਹੇ। ਮੈਨੂੰ ਦੱਸੋ, ਆਯੁਸ਼ਮਾਨ ਕਾਰਡ 'ਚ ਪੰਜ ਲੱਖ ਰੁਪਇਆ ਅਗਰ ਸਰਕਾਰ ਤੁਹਾਨੂੰ ਇੱਕ ਗਰੀਬ ਬੰਦੇ ਦੇ ਇਲਾਜ ਲਈ ਪੈਸਾ ਦੇ ਰਹੀ ਹੈ ਤੇ ਉਹਦੇ 'ਚ ਇੰਨਾ ਵੱਡਾ ਕਿਹੜਾ ਜੁਰਮ ਹੋ ਗਿਆ? ਹੁਣ ਮੈਂ ਇਹੀ ਕਹਿਣਾ ਚਾਹੂੰਗੀ, ਜਿਹੜੀ ਆਮ ਪਾਰਟੀ ਸਰਕਾਰ ਹੈਗੀ ਹੈ, ਉਹਦੀਆਂ ਨਾਕਾਮੀਆਂ, ਉਹਦੇ ਜਿੰਨੇ ਵੀ ਬਿਲਕੁਲ ਮਤਲਬ ਕੰਮ ਨਾ ਕਰਨ ਵਾਲੀਆਂ ਚੀਜ਼ਾਂ ਨੇ, ਸਾਹਮਣੇ ਆ ਰਹੀਆਂ ਨੇ, ਸਾਰੀ ਜਨਤਾ ਦੇ ਸਾਹਮਣੇ ਆ ਰਹੀਆਂ। ਕਿਉਂ? ਤੁਹਾਡੇ ਸਾਹਮਣੇ ਮਨੀਸ਼ ਸਿਸੋਦੀਆ ਨੇ ਕੀ ਕਿਹਾ ਸੀ? ਸਾਮ ਦਾਮ ਦੰਡ ਭੇਦ ਕਰਕੇ ਅਸੀਂ ਜਿੱਦਾਂ ਮਰਜ਼ੀ ਦੋ ਹਜ਼ਾਰ ਸਤਾਈ ਜਿੱਤਾਂਗੇ। ਪਰ ਇਹਦੇ ਤੇ ਅਸੀਂ ਉਹਨਾਂ ਨੂੰ ਬਿਲਕੁਲ ਵੀ ਅਹ, ਕੀ ਕਹਿੰਦੇ ਆ, ਅੱਗੇ ਨਹੀਂ ਵਧਣ ਦੇਵਾਂਗੇ ਉਹਨਾਂ ਦੀ ਇਹ ਵਾਲੀਆਂ ਜਿਹੜੀਆਂ ਸਟ੍ਰੈਟਜੀਜ਼ ਨੇ। ਤੇ ਇਸੇ ਨੂੰ ਦੇਖਦੇ ਹੋਏ ਸਾਡੇ ਬੀਜੇਪੀ ਵਰਕਰਸ ਹੁਣ ਪੂਰੀ ਤਰ੍ਹਾਂ ਐਕਟਿਵ ਨੇ, ਧੱਕਾਸ਼ਾਹੀ ਬਿਲਕੁਲ ਨਹੀਂ ਸਵਾਂਗੇ। ਇਸੇ ਨੂੰ ਦੇਖਦੇ ਹੋਏ ਅਸੀਂ ਅੱਜ ਇਹਨਾਂ ਪੁਤਲਾ ਸਾੜਿਆ।
ਸਤਾਈ ਨੂੰ ਪੂਰੀ ਤਿਆਰੀ ਤੁਹਾਡੀ?
ਜੀ ਬਿਲਕੁਲ, ਤੁਸੀਂ ਕਿਉਂ ਨਹੀਂ ਦੱਸ ਸਕਦੇ? ਦੇਖੋ, ਜਿਹੜੀ ਮੈਂ ਕਹਿੰਦੀ ਹਾਂ ਜਨਤਾ ਜਿਹੜੀ ਹੈ ਉਹਨੂੰ ਅਵੇਅਰ ਹੋਣਾ ਚਾਹੀਦਾ। ਜਿਵੇਂ ਮੈਂ ਕਹਿੰਦੀ ਹਾਂ ਸਕੀਮਸ ਨੂੰ ਦੇਖ ਕੇ ਅਵੇਅਰ ਹੋਣਾ ਚਾਹੀਦਾ ਹੈ। ਅਗਰ ਜਨਤਾ ਨੇ ਵੋਟ ਪਾਣੀ ਹੈ ਤੇ ਉਹਨੂੰ ਸੇਵਾ ਨਾਲ ਹੀ ਮਤਲਬ ਹੈ। ਜਨਤਾ ਨੂੰ ਜਨਤਾ ਨੂੰ ਕਿਸ ਚੀਜ਼ ਨਾਲ ਮਤਲਬ ਹੈ? ਰਾਜਨੀਤੀ ਕਿਸੇ ਵੀ ਤਰ੍ਹਾਂ ਦੀ ਹੋਏ। ਤੁਸੀਂ ਮੈਨੂੰ ਦੱਸੋ, ਚਾਰ ਸਾਲਾਂ ਦੇ ਵਿੱਚ ਆਮ ਪਾਰਟੀ ਨੇ ਹੁਣ ਤੱਕ ਕੀ ਕੀਤਾ ਹੈਗਾ? ਸਾਰੇ ਲੁਧਿਆਣੇ ਦਾ ਇੰਨਾ ਬੁਰਾ ਹਾਲ ਹੈ, ਸਾਰੀਆਂ ਰੋਡ ਪਾਣੀ ਨਾਲ ਭਰੀਆਂ ਹੋਈਆਂ। ਜਿੰਨੇ ਵੀ ਐਜੂਕੇਸ਼ਨ, ਤੁਹਾਨੂੰ ਮੈਂ ਅੱਜ ਵੀ ਸਰਕਾਰੀ ਸਕੂਲ ਦਿਖਾਵਾਂਗੀ। ਨਵੇਂ ਨਵੇਂ ਸਰਕਾਰੀ ਸਕੂਲ ਬਣ ਰਹੇ ਨੇ, ਪਰ ਜਿਹੜੇ ਪੁਰਾਣੇ ਸਰਕਾਰੀ ਸਕੂਲ ਨੇ ਉਹਨਾਂ ਤੇ ਬਿਲਕੁਲ ਕੰਮ ਨਹੀਂ ਕੀਤਾ ਜਾ ਰਿਹਾ ਹੈਗਾ। ਅੱਜ ਵੀ ਮੈਂ ਤੁਹਾਨੂੰ ਤਾਜਪੁਰ ਰੋਡ, ਉੱਥੇ ਵੀ ਜਿੰਨੇ ਸਕੂਲ ਦੇ ਨੇ, ਮੈਂ ਨਾਮ ਨਹੀਂ ਹਲੇ ਲਵਾਂਗੀ, ਉੱਥੇ ਜਾ ਕੇ ਅਸੀਂ ਧਾਵਾ ਬੋਲਣਾ ਹੈ। ਅਸੀਂ ਕਹਿ ਰਹੇ ਹਾਂ ਜੋ ਹੈ ਪਹਿਲੇ ਉਹਦੇ ਤੇ ਕੰਮ ਕਰੋ। ਨਵੇਂ ਨਵੇਂ ਮੁਹੱਲਾ ਕਲੀਨਿਕ ਖੋਲ ਕੇ ਜਾਂ ਨਵੇਂ ਸਕੂਲਸ ਬਣਾ ਕੇ ਉਹਦੇ ਤੇ ਤੁਸੀਂ ਫੰਡਸ ਵੇਸਟ ਨਾ ਕਰਨ ਦੀ ਬਜਾਏ ਜੋ ਪੁਰਾਣਾ ਹੈ ਉਹਦੇ ਤੇ ਵਰਕ ਕਰੋ। ਤੇ ਜਿਹੜੀ ਜਨਤਾ ਹੈ, ਮੈਂ ਇਹ ਕਹਿਣਾ ਚਾਹੂੰਗੀ, ਜਨਤਾ ਜਾਗੋ ਜਾਗੋ, ਵੋਟ ਉਹਨੂੰ ਪਾਓ ਜਿਹੜਾ ਐਕਚੁਅਲ ਤੁਹਾਡੀ ਆ ਕੇ ਸੇਵਾ ਕਰੇ ਤੇ ਇਸ ਚੀਜ਼ ਦੀ ਹਿੰਮਤ ਰੱਖਦਾ ਹੋਏ ਕਿ ਰਸਤੇ 'ਚ ਅਗਰ ਦੰਗੇ ਚੱਲ ਰਹੇ ਆ ਤੇ ਉਹ ਸਰਕਾਰ ਇੰਨੀ ਹਿੰਮਤ ਰੱਖਦਾ ਹੈ ਉਸੇ ਟਾਈਮ ਉਹਨੂੰ ਚੱਕ ਕੇ ਜੇਲ੍ਹਾਂ 'ਚ ਪਾਏ। Thank you.